ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ ਛਿਹੱਤਰ ਲੱਖ ਬੱਤੀ ਹਜ਼ਾਰ ਰੁਪਏ ਉਹਦੇ ਘਰੋਂ ਅਸੀਂ ਬਰਾਮਦ ਕਰ ਲਏ। ਤਾਂ ਇਹਦੇ ਵਿੱਚ ਅ, ਕਰੀਬਨ ਤਿਰਾਸੀ ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। ਕੁਝ illegal weapons and luxury cars ਅਸੀਂ ਅ, ਬਰਾਮਦ ਇਹਦੇ 'ਚ ਕੀਤੀਆਂ ਹੈਗੀਆਂ। ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ASI Surjit Singh ਕਿ ਉਹ ਜਿਹੜਾ ਫਿਰੌਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਘਰੇ ਜਮ੍ਹਾਂ ਕੀਤੀ ਸੀਗੀ। ਇਵੈਂਚੁਅਲੀ ਜਿਹੜਾ ਬਿਜ਼ਨਸਮੈਨ ਹੈ, ਹੀ ਗੇਵ ਇਨ ਐਂਡ ਗਿਆਰਾਂ ਫਰਵਰੀ ਨੂੰ ਉਹਨੇ ਪੰਜਾਹ ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ। ਤਾਂ ਇਹੀ ਜਿਹੜੇ ਪੰਜਾਹ ਲੱਖ ਰੁਪਏ ਹੈ, ਉਹ ਰੂਟ ਹੋ ਕੇ ਫਿਰ ASI ਦੇ ਅ, ਕੋਲ ਆਏ ਸੀਗੇ।
ਪੰਜਾਬ ਪੁਲਿਸ ਦੀ ਵਰਦੀ ਇੱਕ ਵਾਰ ਫਿਰ ਤੋਂ ਦਾਗਦਾਰ ਹੁੰਦੀ ਨਜ਼ਰ ਆਈ ਹੈ। ਬਟਾਲਾ ਦੇ ਵਿੱਚ ਇੱਕ ASI ਆਪਣੇ USA ਬੈਠੇ ਪੁੱਤਰਾਂ ਦੇ ਨਾਲ ਮਿਲ ਕੇ ਕਿਹੜੇ ਕਾਲੇ ਕਾਰਨਾਮੇ ਨੂੰ ਅੰਜਾਮ ਦੇ ਰਿਹਾ ਸੀ, ਉਸ ਦੇ ਬਾਰੇ ਵਿੱਚ ਬਟਾਲਾ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਬਟਾਲਾ ਦੇ ਵਿੱਚ ਇੱਕ ASI ਗੈਂਗਸਟਰਾਂ ਦੇ ਨਾਲ ਮਿਲ ਕੇ ਫਿਰੌਤੀਆਂ ਦਾ ਕੰਮ ਕਰ ਰਿਹਾ ਸੀ। ਦਰਅਸਲ ਕਲਾਨੌਰ ਦੇ ਵਿੱਚ ਇੱਕ ਵਪਾਰੀ ਤੋਂ ਫਿਰੌਤੀਆਂ ਦੀ ਮੰਗ ਕੀਤੀ ਗਈ ਸੀ, ਇੱਕ ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਵਪਾਰੀ ਦੇ ਪੈਟਰੋਲ ਪੰਪ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਇਸ ਫਾਇਰਿੰਗ ਤੋਂ ਬਾਅਦ ਇੱਕ ਕਰੋੜ ਰੁਪਏ ਦੀ ਮੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚੋਂ ਪੰਜਾਹ ਲੱਖ ਰੁਪਏ ਵਪਾਰੀ ਦੇ ਵੱਲੋਂ ਦਿੱਤਾ ਗਿਆ ਸੀ। ਜਿਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਹੁੰਦੀ ਹੈ। ਪੁਲਿਸ ਜਾਂਚ ਪੜਤਾਲ ਕਰਦੀ ਹੋਈ ASI ਤੱਕ ਪਹੁੰਚਦੀ ਹੈ ਤੇ ਵੱਡੇ ਖੁਲਾਸੇ ਕਰਦੀ ਹੋਈ ਹੁਣ ਬਟਾਲਾ ਪੁਲਿਸ ਨਜ਼ਰ ਆ ਰਹੀ ਹੈ। ਸੁਣਾਉਂਦੇ ਆ ਤੁਹਾਨੂੰ ਕੀ ਕਹਿ ਰਹੀ ਹੈ ਬਟਾਲਾ ਪੁਲਿਸ।
ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ D G Punjab, D I G border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੌਤੀ ਗਰੋਹ ਨੂੰ ਬਸਟ ਕਰਤਾ, ਜਿਹਨੂੰ U S A based Gurdev Singh Jassal ਨਾਮ ਦਾ ਗੈਂਗਸਟਰ ਚਲਾ ਰਿਹਾ ਸੀਗਾ। ਤਾਂ ਇਹਦੇ ਵਿੱਚ ਅ, ਕਰੀਬਨ ਤਿਰਾਸੀ ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। ਕੁਝ illegal weapons and luxury cars ਅਸੀਂ ਅ, ਬਰਾਮਦ ਇਹਦੇ 'ਚ ਕੀਤੀਆਂ ਹੈਗੀਆਂ। ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਸਾਡਾ ਜਿਹੜਾ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਐਂਡ ਐਸਐਚਓ ਸਦਰ, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ASI Surjit Singh ਕਿ ਉਹ ਜਿਹੜਾ ਫਿਰੌਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਘਰੇ ਜਮ੍ਹਾਂ ਕੀਤੀ ਸੀਗੀ। ਸੋ ਉਦੋਂ ਅਸੀਂ ਸ਼ੋਅਰ ਨਹੀਂ ਸੀਗੇ about the source of the money. As such ਇੱਕ ਐਫ ਆਈ ਆਰ ਨੰਬਰ ਚੌਦਾਂ ਇਹਦੇ 'ਚ ਅਸੀਂ ਅ, ਦਰਜ ਕਰ ਲਿਆ ਸੀਗਾ under the sections of Prevention and Corruption Act. ਉਸ ਤੋਂ ਬਾਅਦ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ ਛਿਹੱਤਰ ਲੱਖ ਬੱਤੀ ਹਜ਼ਾਰ ਰੁਪਏ ਉਹਦੇ ਘਰੋਂ ਅਸੀਂ ਬਰਾਮਦ ਕਰ ਲਏ। ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ and that part was led by ਜਿਹੜੇ ਐਸਪੀ ਡੀ ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇੰਸਪੈਕਟਰ ਸੁਖਰਾਜ ਐਂਡ ਜਿਹੜੀ ਸੀਆਈਏ ਦੀ ਟੀਮ ਹੈ। ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ, ਐਂਡ ਡਿਊਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਹੈ, ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ASI ਨੂੰ ਕੀਤੀ ਸੀਗੀ। ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ 'ਚ ਇੱਕ ਬੰਦਾ ਅੰਕੁਸ਼ ਮੈਨੀ ਬਾਅਦ 'ਚ ਅਸੀਂ ਗ੍ਰਿਫਤਾਰ ਕਰ ਲਿਆ। ਤੋਂ ਅੰਕੁਸ਼ ਮੈਨੀ ਦੀ ਜਦੋਂ ਪੁੱਛਗਿੱਛ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ASI ਦੇ ਕੋਲ ਬਰਾਮਦ ਹੋਇਆ, ਉਹ ਅਸੀਂ ਉਹਨੂੰ ਦਿੱਤਾ ਸੀਗਾ। ਇਹ ਬੇਸਿਕਲੀ ਫਿਰੌਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਾਹਰੋਂ ਚਲਾਉਂਦਾ ਹੈ। ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸਡ ਇੱਕ ਬਿਜ਼ਨਸਮੈਨ ਹੈ, ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜੈਸਲ ਦੀਆਂ, ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ। ਉਸ ਤੋਂ ਬਾਅਦ ਚਾਰ ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ, ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ, ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ। ਤਾਂ ਇਹ ਜਿਹੜਾ ਬੰਦਾ ਹੈ, ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟ੍ਰੇਲਰ ਸੀਗਾ, ਤੁਹਾਨੂੰ ਸਬਕ ਸਿਖਾਣੇ ਹੈ। ਤਾਂ ਫਿਰ ਇਹ ਦੋ ਤਿੰਨ ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ and he demanded one crore rupees from the businessman. Eventually ਜਿਹੜਾ ਬਿਜ਼ਨਸਮੈਨ ਹੈ, ਹੀ ਗੇਵ ਇਨ ਐਂਡ ਗਿਆਰਾਂ ਫਰਵਰੀ ਨੂੰ ਉਹਨੇ ਪੰਜਾਹ ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ। ਤਾਂ ਇਹੀ ਜਿਹੜੇ ਪੰਜਾਹ ਲੱਖ ਰੁਪਏ ਹੈ, ਉਹ ਰੂਟ ਹੋ ਕੇ ਫਿਰ ASI ਦੇ ਕੋਲ ਆਏ ਸੀਗੇ। ਤਾਂ ਜਿਹੜਾ ਇਹਦੇ ਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਇਹ ਜਿਹੜਾ ASI ਹੈ, ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਕੜੀ ਹੈ, ਇਹਦੇ ਦੋ ਬੇਟੇ ਹੈਗੇ ਨੇ, they are based in U S A. ਤਾਂ ਉਹਨਾਂ ਦਾ ਤਾਲਮੇਲ ਉੱਥੇ ਜੈਸਲ ਦੇ ਨਾਲ ਹੈ। ਤਾਂ ਉੱਥੇ ਜੈਸਲ ਜਦੋਂ ਫਿਰੌਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇੱਥੇ ਪੈਸੇ ਫਿਰ ਵਸੂਲਦਾ ਸੀਗਾ, ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ, ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ, ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜੈਸਲ ਨੂੰ ਪੇ ਕਰਦੇ ਸੀਗੇ। ਤਾਂ ਇਹ ਸਿਲਸਿਲਾ ਕਰੀਬਨ ਚਾਰ ਮਹੀਨੇ ਪਹਿਲਾਂ ਸਟਾਰਟ ਹੋਇਆ। ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ, ਇਹਨੇ ਕਰੀਬਨ ਦੋ ਕਰੋੜ ਤੋਂ ਉੱਤੇ ਜਿਹੜੇ ਫਿਰੌਤੀ ਦੇ ਜਿਹੜੀ ਰਕਮ ਹੈ, ਉਹ ਵਸੂਲੀ ਹੈ, ਇਹਦੇ ਕੋਲ ਆਈ ਹੈ। ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ ਛਿਹੱਤਰ ਸਤੱਤਰ ਲੱਖ ਰੁਪਏ ਜਿਹੜੇ ਹੈ, ਉਹ ਕੈਸ਼ ਅਸੀਂ ਬਰਾਮਦ ਕਰ ਲਿਆ। ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੈਜੈਂਡਰ ਕਾਰ ਲਈ ਹੈ ਕਰੀਬਨ ਪਚਵੰਜਾ ਲੱਖ ਰੁਪਏ ਦੀ, ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲਏ ਸੀਗੇ, ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ, ਉਹ ਵੀ ਪੁਲਿਸ ਨੇ ਇਹਦੇ 'ਚ ਬਰਾਮਦ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਨੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ, ਉਹਦੇ ਕੋਲੋਂ ਵੀ ਕਰੀਬਨ ਛੇ ਲੱਖ ਰੁਪਏ, ਪੰਜ ਲੱਖ ਇਕਿਆਨਵੇਂ ਹਜ਼ਾਰ ਬਰਾਮਦ ਹੋਏ ਸੀਗੇ। ਇੱਕ
ਇੱਥੇ ਇੱਕ ASI ਦੇ ਖੁਲਾਸੇ ਹੁੰਦੇ ਤੁਸੀਂ ਸੁਣ ਚੁੱਕੇ ਹੋ ਕਿ ਕਿਵੇਂ ASI ਫਰੌਤੀਆਂ ਦੇ ਵਿੱਚ ਸ਼ਾਮਿਲ ਸੀ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤੇ ਉਸਦੇ ਪੁੱਤ ਜੋ USA ਬੈਠੇ ਸੀ, ਉਹ ਕਿਸ ਤਰੀਕੇ ਦੇ ਨਾਲ ਗੈਂਗਸਟਰਾਂ ਦੇ ਸੰਪਰਕ ਦੇ ਵਿੱਚ ਇੱਥੇ ਫਰੌਤੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਵਾ ਰਹੇ ਸੀ। ਸੋ ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸੋ ਇਸ ਮਾਮਲੇ ਨੂੰ ਦੇਖਦੇ ਹੋਏ ਇਹੀ ਕਿਹਾ ਜਾ ਸਕਦਾ ਹੈ ਕਿ ਉਲਟਾ ਵਾੜ ਹੀ ਖੇਤ ਨੂੰ ਖਾਏ।